ਦੇ ਵੀ ਆਇਆ ਜਿਹੜਾ ਵੀ ਆਦਾ ਜੀ ਫੋਟੋ ਨੂੰ ਪਾ ਕੇ ਮੁਰਝੀ ਜਾਂਦਾ ਤੁਸੀਂ ਨਹੀਂ ਹੁਣ ਬੰਦ ਕੀ ਕੀ ਪੁਸ਼ਣ ਕੀ ਹੈ ਬਚਾਇਆ ਹੈ ਕਿ ਨੁਕਸਾਨ ਹੈ 70 ਰੋਕਿਆ ਹੋਇਆ ਸਵਾ ਦਾ ਪਾਣੀ ਚੱਲ ਰਿਹਾ ਜੀ ਅੱਜ ਵੇਲੇ ਪਿੰਡਾਂ ਵਾਲੇ ਅੱਥਰ ਦਾ ਪਿੰਡਾਂ ਦੇ ਨੂੰ ਵਾਪਸ ਹੀ ਲੱਗੇ ਹੋਏ ਆ ਅੱਗਾ ਢਹਿ ਗਿਆ ਜੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ ਜਿਹਦਾ ਜਿਸ ਮੱਠੀ ਚੱਲ ਰਿਹਾ ਜੀ ਮਸ਼ੀਨਾਂ ਜਿੱਦੋਂ ਜਿੰਦਾ ਆ ਜੈਦਰ ਜੀ ਨਾ ਕਰੋ ਜੀ ਕਰਾ ਆ ਜੈਦਰ ਜੀ ਜਾਈ ਲੈ ਜਿਹੜਾ ਵਿੱਚ 130 ਅੱਛਾ ਸ਼ਸ਼ੀ ਕਾਂਜਾ ਜਰਾ ਜੀ ਤਾਂ ਕੰਦੀ ਇੰਨੀ ਗਲਤੀ ਆ ਜਾਨ ਗੈਲੀ ਆ ਜਿੱਤ ਕੋਈ ਧਿਆਨ ਹੀ ਲੇਦਾ ਇੱਕ ਕਾਫੀ ਰੋਣਾ ਪਾਣੀ ਨੇ ਬਾਰ ਬਾਰ ਕਹਿੰਦੇ ਰਹੇ ਹਾਂ ਹਾਂ ਇੱਕ ਤਾਂ ਮੇਰਾ ਕੁੱਤਾ ਆ ਅੱਛਾ ਉਹਨਾਂ ਦੇ ਤਾਂ ਇਹੀ ਕੋਈ ਲਖਾ ਨਹੀਂ ਆਹਾਂ ਪਰ ਜਦੋਂ ਤਾਂ ਆ ਪੱਤੀ ਵਾਦੀ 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 ਅੱਧਾ ਬੰਦੇ ਧਾਰਿਆ ਇਹ ਇਹ ਜਾਗਿਆ ਹੁਣ ਇਹਦੀ ਨੀਂਦ ਅੱਜ ਭੁੱਲੀ ਆ ਰਾਤੀ ਹੁਣ ਆ ਗਿਆ ਜੀ ਮੈਨੂੰ ਪਤਾ ਕੋਈ ਨਹੀਂ ਆਇਆ ਜੀ ਏ ਹੁਣ ਬੰਦ ਕੀ ਕੀ ਪਿਸ਼ਨ ਕੀ ਹੈ ਬਚਾਇਆ ਹੈ ਕੀ ਨੁਕਸਾਨ ਹੈ ਸਤੋ ਰੋਕਿਆ ਹੋਇਆ ਸਵਾ ਦਾ ਪਾਣੀ ਚੱਲ ਰਿਹਾ ਜੀ ਅਜੇ ਵੀ ਪਿੰਡਾਂ ਵਾਲੇ ਅੱਥਰ ਦਾ ਪਿੰਡਾਂ ਦੇ ਨੂੰ ਵਾਪਸ ਹੀ ਲੱਗੇ ਹੋਏ ਆ ਅੱਜਾਂ ਢਹਿ ਗਿਆ ਜੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ ਜੀ ਅਜੇ ਤਾਂ ਜਿਵੇਂ ਮੱਠੀ ਚੱਲ ਰਿਹਾ ਜੀ ਮਸ਼ੀਨਾਂ ਕਿਧਰ ਜਿੰਦਾ ਆ ਜੈਦਰ ਜੀ ਦਾ ਕਰੋ ਜੀ ਕਰਾ ਹਾਂ ਜੈਦਰ ਜੀ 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 ਸਾਹਿਬ ਆਏ ਜੋ ਬੋਂਗੜਾ ਦੇ ਮਿੱਟੀ ਚ ਆ ਕੇ ਚੱਲੇ ਗਏ ਕੈਂਸਕੀ ਉਹ ਡਰੇਨ ਵਾਲਾ ਕੋਈ ਨਹੀਂ ਨਾਲ ਪੈਰ ਲੱਗਣ ਦੇ ਨਾ ਕੋਈ ਏਕੇਦਰ ਸਿਸਟਮ ਇਹਦੇ ਕਿਹ ਕਿਹਦਾ ਕਹਿ ਸਕਦਾ ਨਹੀਂ ਆਪਾਂ ਆ ਇੱਥੇ ਆਪਾਂ ਆਪਾਂ ਮਦਦ ਕਰਦੇ ਆ ਨਾ ਜੀ ਆਪਾਂ ਦੱਸੋ ਕੀ ਕਰ ਸਕਦੇ ਆ ਉਹ ਪਤਲੇ ਜਿਹੇ ਅਸੀਂ ਮਦਦ ਨਹੀਂ ਕਰ ਸਕਦੇ ਉਹ ਤੁਹਾਡੀ ਮਿਲਦਾ ਹੀ ਬਹੁਤ ਹੈ ਵੀਰੇ ਜੀ ਜੀ ਸਾਹਿਬ ਨੂੰ ਕਹਿ ਦਿਓ ਵੀ ਸਾਨੂੰ ਚੱਲ ਅੱਛਾ ਇੱਕ ਦੱਸਿਓ ਆਪਣੇ ਹੁਣ ਟ੍ਰੈਕਟਰ ਟ੍ਰਾਲੀਆਂ ਦੇ ਕਿਵੇਂ ਕਰੀਆ ਆਪਣੇ ਪਰਿਵੰਦੇ ਟ੍ਰੈਕਟਰ ਹਾਂਜੀ ਸਰ ਆਪਣੇ ਟ੍ਰੈਕਟਰ ਟ੍ਰਾਲੀਆਂ ਨੇ ਚਲਾ ਰਹੇ ਆ ਜੇ ਬਾਹਰ ਮਿਲਣ ਵਾਲੇ ਲੱਗੇ ਹੋਏ ਜੇ ਡੀਜ਼ਲ ਦੀ ਲੋੜ ਹੈ ਡੀਜ਼ਲ ਆਪਾਂ ਵੇਚ ਦਿੰਨੇ ਆ ਪੁੱਛ ਲਓ ਇਹਨਾਂ ਨੂੰ ਜੇ ਡੀਜ਼ਲ ਦੀ ਲੋੜ ਹੈ ਮੈਂ ਡੀਜ਼ਲ ਵੇਚ ਦਿੰਨਾ ਆ ਇਹਨਾਂ ਨੂੰ ਪੁੱਛ ਲਓ ਜੇ ਆਪਣਾ ਟਰੈਕਟਰਾਂ ਦੀ ਲੋੜ ਹੈ ਕਾ ਸ਼ਿਕਾਇਤ ਜਿੰਨੇ ਆਪਣੇ ਵਰਕਰਾਂ ਦੇ ਟਰੈਕਟਰ ਹੈ ਉਹ ਸਾਰੇ ਟਰੈਕਟਰ ਮੰਗਾ ਲੈ ਠੀਕ ਹੈ ਦਰਮਿਆਨ ਚੱਲਾਂਗੇ ਆਪ ਜੀ ਦਾ ਫੋਨ ਤੇ ਦਿੰਦਾ ਹਾਂ ਹਾਂ ਮੈਨੂੰ ਸੰਪਰਕ ਕਰ ਲਓ ਤੇ ਨਾਲੇ ਦੱਸ ਦਿਓ ਜੇ ਡੀਜ਼ਲ ਚਾਹੀਦਾ ਆਪਾਂ ਡੀਜ਼ਲ ਭੇਜ ਦਨੇ ਆ ਇਥੋਂ ਉਥੋਂ ਉਹਨਾਂ ਬਚਾਰਿਆਂ ਕੋਲੇ ਅੱਗੇ ਬੜੀ ਮੁਸੀਬਤ ਹੈ ਠੀਕ ਹੈ ਸਰ ਆ ਫਿਰ ਮੈਨੂੰ ਦੱਸਿ ਕਿੰਨੇ ਡੀਜ਼ਲ ਚਾਹੀਦਾ ਫਿਰ ਮੈਂ ਭੇਜ ਦਨਾ ਤੈਨੂੰ ਡੀਜ਼ਲ ਮੈਂ ਮੈਂ ਥੈਂਕ ਯੂ ਸਰ ਮੈਂ ਤੁਹਾਡਾ ਕੰਮ ਕਰਦਾ ਹਾਂ ਠੀਕ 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 ਹੈ